ਵੇ ਚਾਈਂ ਚਾਈਂ ਨਿਕਲੇ ਮਹੀਨੇ 5.25, ਲੈ ਵੇ ਮਾਘ ਦਾ ਮਹੀਨਾ ਗਿਆ ਆ ਵੇ। ਤੂੰ ਵੀ ਦੱਸ ਚੰਨਾ ਕਿਵੇਂ ਲੰਘਦੇ ਨੇ ਦਿਨ, ਸੱਚੀ ਸਾਨੂੰ ਤਾਂ ਵਿਆਹ ਦਾ ਬੜਾ ਚਾਅ ਵੇ। ਤੂੰ ਵੀ ਦੱਸ ਚੰਨਾ ਕਿਵੇਂ ਲੰਘਦੇ ਨੇ ਦਿਨ, ਸੱਚੀ ਸਾਨੂੰ ਤਾਂ ਵਿਆਹ ਦਾ ਬੜਾ ਚਾਅ ਵੇ। ਵੇ ਆਖਦੀ ਸੀ ਬੇਬੇ ਕਿ ਮੈਂ ਦੁੱਧ ਵਾਲੀ ਦਸੀ ਵਿੱਚੋਂ ਦੇ ਕੇ ਆਉਣੀ ਸਾਈ ਸੁਨਿਆਰੇ ਨੂੰ। ਬਾਪੂ ਲਿਮਟ ਕਮਾਵੇ, ਮੈਨੂੰ ਲੱਗੇ ਪਾ ਕੇ ਹਟੂ ਚੌਕੋ ਰੰਗ ਦੀਆਂ ਪੱਟੀਆਂ ਚਵਾਰੇ ਨੂੰ। ਆਖਦੀ ਸੀ ਬੇਬੇ ਕਿ ਮੈਂ ਦੁੱਧ ਵਾਲੀ ਦਸੀ ਵਿੱਚੋਂ ਦੇ ਕੇ ਆਉਣੀ ਸਾਈ ਸੁਨਿਆਰੇ ਨੂੰ। ਬਾਪੂ ਲਿਮਟ ਕਮਾਵੇ, ਮੈਨੂੰ ਲੱਗੇ ਪਾ ਕੇ ਹਟੂ ਚੌਕੋ ਰੰਗ ਦੀਆਂ ਪੱਟੀਆਂ ਚਵਾਰੇ ਨੂੰ। ਹੋ ਗਈ ਚੰਨਾ ਪੂਰੀ ਧਾਰਾਂ ਚੋਣ ਦੀ ਟ੍ਰੇਨਿੰਗ ਤੇ ਸੈਂਟਰ।